ਮੇਰੇ ਨਾਲ ਮੇਰੇ ਕੈਪਟਨ ਕੋਲੀ ਸਰਦਾਰ ਹਰਜਨ ਸਿੰਘ ਨੂੰ ਸਤਿ ਸ੍ਰੀ ਅਕਾਲ ਲਾਲਚੰਦ ਕਟਾਰੂ ਚੱਕੀ ਸਾਡੇ ਪਾਰਟੀ ਦੇ ਸੀਨੀਅਰ ਅਗੂ ਬਬਰਖਵਾਰ ਜਿੰਨੂ ਜੀ ਅੱਜ ਬੜਾ ਇੰਪੋਰਟੈਂਟ ਟੌਪਿਕ ਆ ਕਿ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ दस साल भारतीय पार्ट जनता पार्टी ने देश से राज तीजी धर्म के अंदर भारतीय जनता पार्टी थोड़ा समा पेल देश के द्वारा चुना दिन के काम हो हुई पिछलिया इलैक्शन भारतीय जनता पार्टी ने पिछलिया इलैक्शन भी सौ चौबी जी इलेक्शन हुई है पार्लीमेंट की इंडिया मीडिया अलायंस ने ਆਵਾਮੀ ਪਾਰਟੀ ਨੇ ਇਸ ਗਲਤ ਇਲੈਕਸ਼ਨ ਲੜਿਆ ਕਿ ਭਾਰਤੀ ਜਨਤਾ ਪਾਰਟੀ ਦੇਖ ਕੇ ਉਹ ਸੰਵਧਾਨ ਨੂੰ ਖਤਮ ਕਰ ਦਤਾ ਮਾਈਕ ਹੀ ਹੈ ਮਾਈਕ ਹੀ ਹੈ ਭਾਰਤੀ ਜਨਤਾ ਪਾਰਟੀ ਜੋ ਸੰਵਧਾਨ ਬਾਬਾ ਸਾਹਿਬ ਜੀਰੋ ਮੇਰਕਰ ਜੀ ਨੇ ਬੜੀ ਲੰਮੀ ਜਦੋਂ ਜਹਤੇ ਨਾਲ ਬੜੇ ਲੰਬੇ ਸੰਗਠਨ ਦੇ ਨਾਲ ਸੰਵਧਾਨ ਤਿਆਰ ਕੀਤਾ ਐਸਟੀ ਵਰਕਰ ਇਨਸਾਫ ਕੀਤਾ ਸੀਗਾ ਉਹ ਸੰਵਿਧਾਨ ਨੂੰ ਖਤਮ ਕਰ ਦੇਤਾ ਪਰ ਭਾਰਤ ਜਨਤਾ ਪਾਰਟੀ ਨੇ ਇੱਕ ਪਾਸੇ ਕਰ ਲਿਆ ਦੂਸਰੇ ਪਾਸੇ ਪੀਡੀਆ ਅਲਾਈਅੰਸ ਆਵਾਮੀ ਪਾਰਟੀ ਇਸ ਦਾ ਤਬੂ ਵੇਛੇ ਅੰਦਰ ਕੀਤਾ ਭਾਰਤ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਨਾਰਕਤਾ ਸੀਗਾ ਕਿ ਆਪ ਕੀ ਬਾਤ 400 ਪਾਰ ਇਹਦਾ ਭਾਰਤ ਜਨਤਾ ਪਾਰਟੀ ਦਿੱਤਾ ਪਰ ਲੇਕਿਨ ਦੇਸ਼ ਦੇ ਲੋਕਾਂ ਨੇ ਇਕਟੂਟ ਹੋ ਕੇ ਇਕੱਠੋ ਕੇ ਭਾਰਤ ਜਨਤਾ ਪਾਰਟੀ ਨੇ ਵਿਚਾਰਾ ਜਵਾਬ ਦਿੱਤਾ ਪਰ ਭਾਰਤ ਜਨਤਾ ਪਾਰਟੀ 240 ਸੀਟਾਂ ਦੀ ਸਿਰਫ ਕਿਉਂਕਿ ਦੇਸ਼ ਦੇ ਗਰੀਬ ਲੋਕਾਂ ਨੂੰ ਜਿਹੜੇ ਸਦੀਆਂ ਤੋਂ ਨਿਤਾੜੇ ਹੋਏ ਸੀ ਜਿਨ੍ਹਾਂ ਦਾ ਡਿਸਕ੍ਰਿਮੀਨੇਸ਼ਨ ਹੁੰਦਾ ਸੀ ਜਿਨ੍ਹਾਂ ਦਾ ਕਾਸਟ ਦੇ ਆਧਾਰ ਦੇ ਉੱਤੇ ਸੋਸ਼ਲੀ ਪੇਪਾਪ ਹੁੰਦਾ ਸੀ ਜਿਨ੍ਹਾਂ ਨੂੰ ਮੈਸਜ ਦਾ ਪਾਣੀ ਤੱਕ ਪੀਣ ਨਹੀਂ ਦਿੱਤਾ ਜਾਂਦਾ ਸੀਗਾ ਸੋ ਉਹ ਸੰਧਾਨ ਬਾਬਾ ਸਾਹਿਬ ਇਹ ਗੋ ਵਿਰਤੀ ਨੇ ਬਣਾਇਆ ਸੀ ਕਿ ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਜਾਵੇ। ਪਰ ਸੰਧਾਨ ਦੇ ਅੰਦਰ ਸਰਦਾਂ ਦੇ ਅੰਦਰ ਵਕਫ ਕਾਰਟਿਕਲ ਦੇ ਤਹਿਤ ਅਰਰਵੇਸ਼ਨ ਤੇ ਆ ਸਰਵਤ ਦਿੱਤਾ ਗਿਆ ਤਾਂ ਕਿ ਜੋ ਲੋਕ ਪੜ੍ਹਾਈ ਕਰਨਗੇ ਜੋ ਲੋਕ ਐਜੂਕੇਸ਼ਨ ਹਾਸਲ ਕਰਨਗੇ ਉਹਨਾਂ ਲੋਕਾਂ ਲਈ ਥੋੜਾ ਜਿਹਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਉਹ ਲੋਕ ਜਿਹੜਾ ਭਾਰਤੀ ਜਿਹੜੀਆਂ ਰਿਸੋਰਸਸ ਰੈਂਗੀਆਂ ਬਾਲਕ ਦੇ ਅੰਦਰ ਜਾਂ ਸਟੇਟਾਂ ਦੇ ਅੰਦਰ ਨੇ ਉਹਨਾਂ ਚ ਉਹਨਾਂ ਨੇ ਭਾਗੀ ਹੋ ਸਕੇ ਉਹਨਾਂ ਚ ਇੰਪਲੋਇਮੈਂਟ ਹਾਸਲ ਕਰਕੇ ਆਪਰਾ ਲੋਕਾਂ ਹੱਥ ਦਾ ਸਕੰਨ ਕਿਤੇ ਕਿਤੇ ਸੋਸ਼ਲੀ ਜਿਹੜਾ ਹੈਗਾ ਵੱਡੇ ਲੋਕਾਂ ਦੇ ਬਰਾਬਰ ਹੋ ਸਕਿਆ ਕਿਤੇ ਉਹਨਾਂ ਨੇ ਇਨਸਾਫ ਜਿਹੜਾ ਦੇ ਸਪੇਸ ਸੰਵਿਧਾਨ ਦੇ ਤਰਫ ਬਾਬਾ ਸਾਹਿਬ ਪਿਛਾਓ ਬੈਠੇ ਜਿਹੜੇ ਬੰਦ ਖੁੱਸਦੇ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਦੋਂ ਦੀ ਸ਼ਕਤਾ ਚਾਈਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਕੌਣ ਕੰਮ ਕਰਦਾ ਭਾਰਤੀ ਜਨਤਾ ਪਾਰਟੀ ਦੇ ਅਡਿਆਲੋਜੀ ਕੀ ਆ ਭਾਰਤੀ ਜਨਤਾ ਪਾਰਟੀ ਦੇ ਅਡਿਆਲੋਜੀ ਜਿਹੜੀ ਆ ਸਾਰਾ ਜਨ ਦਾ ਉਹਨੂੰ ਸੰਚਲਾਉਂਦਾ ਕਰਦਾ ਉਹ ਆਰਐਸਐਸ ਆਰਐਸਐਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇਸ਼ ਜント ਚਲਾ ਰਹੀ ਹੈ ਔਰ ਆਰਐਸਐਸ ਜਿਹੜੀ ਆ ਉਹ ਚਾਹੁੰਦੀ ਆ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਖਤਮ ਹੋਵੇ ਦੇਸ਼ ਦੇ ਅੰਦਰ ਜੋ ਗਰੀਬ ਲੋਕਾਂ ਨੂੰ ਜੋ ਸਰਿਆ ਤੋਂ ਲਿਟਾੜੇ ਹੋਏ ਨੇਗੇ ਜੋ ਸਰਿਆ ਤੋਂ ਪਛਾੜੇ ਹੋਏ ਹੋਏ ਨੇਗੇ ਉਹਨਾਂ ਦੀ ਰਿਜ਼ਰਵੇਸ਼ਨ ਕਿਸੇ ਨਾ ਕਿਸੇ ਖਤਮ ਕੀਤੀ ਜਾਵੇ ਕੋਈ ਨਾ ਕੋਈ ਤਰੀਕਾ ਲੱਭਿਆ ਜਾਵੇ भारतीय जनता पार्टी जो बड़ी जमात आइड कर दिया भारतीय जनता पार्टी थिंक भारतीय जनता पार्टी का सोच आश जानता देश के विरुद्ध इस भारतीय जनता पार्टी पिछले दस साल तो हॉल हॉल हौले करके दो जीट्यूशन रहे जस्थावान रहना खत्म करने का यत्न जो जनता पार्टी लगातार देश के दे। अंदर कर रही ਬਹੁਤ ਸਾਰੇਾਰੇ ਲੱਗ ਤੱਕ ਪਿਛਲੇ ਸਮੇਂ ਦੇ ਦੌਰਾਨ 23 ਵੱਡੀਆਂ ਕੰਪਨੀਆਂ 23 ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟ ਕਰਨ ਕੀਤਾ ਗਿਆ ਤਾਂ ਦੇਸੀ ਕਰਨ ਕੀਤਾ ਗਿਆ ਦੇਸ਼ ਦੇ ਅੰਦਰ ਵੱਡੀਆਂ-ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ ਕਿਉਂ ਕੀਤਾ ਗਿਆ ਤਾਂ ਕਿ ਉਹਦੇ ਰਿਜ਼ਰਵੇਸ਼ਨ ਖਤਮ ਹੋ ਜਾਵੇ ਦੇਸ਼ ਦੇ ਸਰਵੋਤਮਾਰੇ ਦੇਸ਼ ਏ ਇਸ ਪ੍ਰੇਨ ਕੋਟੇ ਦਾ ਕਹਿ ਦਿਆ ਕਿ ਪ੍ਰਾਈਵੇਟ ਰਾਹਾਂ ਦੇ ਅੰਦਰ ਵੀ ਆਊਟਸੋਰਸ ਦੇ ਅੰਦਰ ਵੀ ਕੰਟਰੈਕਟ ਦੇ ਰਾਹ ਦੇ ਉੱਤੇ ਵੀ ਪ੍ਰੋਜੈਕਟ ਸ਼ੁਰੂ ਹੋਣ ਚਾਹੀਦੇ ਪਰ ਲੇਕਿਨ ਆਪ ਦੀ ਜਨਤਾ ਪਾਰਟੀ ਨੇ ਇਹ ਹਥਿਆਰ ਪਾ ਲਿਆ ਨੀਜੇ ਵੀ ਨੇ ਰਾਹ ਲਾਇਆ ਕਿ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ ਪੂਨ ਨਿੱਜੀਕਰਨ ਕਰ ਦਿਓ ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਸਕੂਲ ਦਾਸ ਟੋਕਾਂ ਦੇ ਬੱਚੇ ਜਿਹੜੇ ਸਕੂਲ ਟਾਈਮ ਦੇ ਬੱਚੇ ਉੱਥੇ ਜਾ ਕੇ ਛੋਟੇ ਮੋਟੇ ਲਾਭ ਵੀ ਲੈ ਕੇ ਆਪਣਾ পেট ਪਾਲਦੇ ਨੇ ਕਿ ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇ ਕਿ ਆਪਣੇ ਪਰਿਵਾਰ ਨੂੰ ਪਾਲਦੇ ਨੇਗੇ ਉਹਦੇ ਤੋਂ ਵੀ ਬਾਹਰ ਦੇ ਰਹਿ ਜਾਣ। ਤੋਂ ਕਿਤਾਬ ਦਾ ਐਸਟੈਬਲਿਸ਼ ਜਿਹੜਾ ਉਹ ਭਾਰਤੀ ਜਨਤਾ ਕਾਜ ਨੇ ਸਰਕਾਰ ਨੇ ਪਿਛਲੇ 10 ਸਾਲ ਕੀਤਾ ਉਹ ਲਗਾਤਾਰ ਇਹ ਪ੍ਰਿੰਟ ਲਗਾਤਾਰ ਇਹ ਪ੍ਰਿੰਟ ਛਾੜੀ ਹੈ। भारतीय जनता पार्टी ने किस तरह इंडिया पेट्रोलियम बैंकिंग सैक्टर का प्राइवेटकर सारा प्राइवेटकरण चो होगा पिछले लंबे अरसे दौरान इसे गल करके होश के अंदर रिजरवेशन जी खत्म किया जाए भारतीय जनता पार्टी पिछले हद होगी भारतीय जनता पार्टी ने हक करती जलोडोर एंट्री बैकडोर एंट्री यानी कि लेटरल एंट्र जिनने तैनात करता हक देश निर्देश हक आ कि जो सीनियर पोस्टा के उई एस बना के सिर्फ एक इंटरव्यू लेके यूनियन पब्लिक सर्विस कमिशन एक इंटरव्यू लेगा और इंटरव्यू लेकर जोड़ा सिलेक्शन का नाम देता और लगभग त्रेहठ लोगों की भर्ती इस हो और रिजरवेशन का कोई भी प्रावधान नहीं किया गया किस तरह भारतीय जनता पार्टी डिजायन बना दिया किस तरह भारतीय जनता पार्टी

ताकि कोई साझ रची जाए ताकि पॉलिसी मैटर अंदर लोग काम कराकि बिल्कुल ही जरा दलता हो गैर बराबरी खड़ा रहना खड़ा रखा जाए जा ताकि तो बराबर ना हो सका साहब भी अंबेडकर जी की सोच सी संविधान देख लो अंबेडकर जी द्वारा रचित संविधान के विरुद्ध दलता विरोधा शड्यूलता शड्यूल ट्राइब लोगों के विरोध और उसके बाद होनी रिसेंटली पंताली पोस्टा फोर्टी फाइव पोस्ट ने, थी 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 पर जो एडवरटाइजमेंट की लेकिन जो तो देखा कि देश के चार इलेक्शन हो रही है चार वे राज झारखंड महाराष्ट्र जम्मू कश्मीर हरियाणा चार, चार बड़े राज के जब मैं झारखंड की गल करा महाराष्ट्र की गल करा तो शेड्यूल ट्राइब शेड्यूल कास्ट हरियाणा की गल करा शड्यूल ट्राइव शड्यूल का गिनती जारी विरोध हो जाएगा तो हम समझा टैंपरे तौर, तौर पार्थी पार्थी ने पर भारतीय जनता पार्टीफिक वापस लिया लेकिन यह सारे षडयंत्र के पिछे एक गल साफ आल स्पष्ट आ भारतीय जनता पार्टी जो संविधान बाबा साहब भीमराव अंबेडकर जी ने बनाया गया उस संविधान के खिलाफ ਆਰਥਵਾਦ ਰਹੀ ਆ ਲਗਾਤਾਰ ਨਰਵੇਸ਼ਨ ਕਰਨ ਦੀ ਗੱਲ ਆ ਚਾਹੇ ਪ੍ਰਾਈਵੇਟ ਕਰਨ ਦੀ ਗੱਲ ਆ ਚਾਹੇ ਨਿੱਜੀ ਕਰਨ ਦੀ ਗੱਲ ਆ ਇਹ ਸਾਬਤ ਹੋਦਾਗਾ ਕਿ ਭਾਰਤੀ ਜਨਤਾ ਪਾਰਟੀ ਰੇਸ਼ਤੇ ਸ਼ਡਿਊਲ ਕਾਸ ਦੇ ਨਾਲ ਸ਼ਡਿਊਲ ਕਾਇਦ ਦੇ ਨਾਲ ਧੋਖਾ ਕਰ ਰਹੀ ਆ ਉਹਨਾਂ ਨੂੰ ਬੰਦਾ ਅਧਿਕਾਰ ਜੋ ਸੰਵਿਧਾਨ ਚ ਮਿਲਿਆ ਆਇਗਾ ਉਹਨੂੰ ਖਤਮ ਕਰਨ ਦੇ ਲਈ ਕੋਜੀ ਚਾਲ ਚਲਾ ਰਹੀ ਆ ਅਸੀਂ ਇਸ ਗੱਲ ਦਾ ਪਰ ਯੂਰ ਰੋਲ ਕਰਦੇ ਆ ਅਸੀਂ ਕਹਿੰਦੇ ਆ ਆਵਾਮੀ ਪਾਰਟੀ ਇਸ ਕੱਲ ਦਿਨ ਨਾ ਕਰ ਦਿਆ ਕਿ ਜੇ ਲੇਟਰ ਐਂਟਰੀ ਆ ਤੁਰੰਤ ਬੰਦ ਕੀਤੀ ਜਾਵੇ ਤੁਰੰਤ ਜਿਹੜੀਆਂ ਪੋਸਟਾਂ ਆ ਆਈਐਸ ਦੇ ਅੰਦਰ ਆਈਪੀਐਸ ਦੇ ਅੰਦਰ ਜਾਂ ਹੋਰ ਵੱਡੀਆਂ ਸਦੋਂ ਸਰਸਤੇ ਜਿਹੜੀਆਂ ਉਹਨਾਂ ਤੇ ਸਾਰੀਆਂ ਪੋਸਟਾਂ ਦੇ ਤੇ ਤੁਰੰਤ ਜੋ ਬੰਦੀ ਹੋ ਜਾਏ ਇਸਨਾ ਉਹਦੇ ਹਿਸਾਬ ਨਾਲ ਸਪੈਸ਼ਲ ਜਿਹੜਾ ਬੈਕਗਰਾਉਂਡ ਰਾਈਟ ਚਲਾ ਕੇ ਜਿਹੜਾ ਬੈਕਲੌਗ ਪੈਂਡਿੰਗ ਪਿਆਗਾ ਉਹ ਸਾਰੀਆਂ ਸਾਮੀਆਂ ਜਿਹੜੀਆਂ ਤਰੰਗ ਭੱਗੇ ਦੇਸ਼ ਦੇ ਦਰਦ ਲੋਕਾਂ ਦੇ ਨਾਲ ਦੇਸ਼ ਦੇ ਸ਼ਡਿਊਲ ਦਾ ਸਟੂਡ ਰੇਟ ਲੋਕਾਂ ਦੇ ਨਾਲ ਇੰਸਾਬ ਕਿ ਤਰ ਹੈ ਹੁਣ ਇਹ ਅੰਕੜਾ ਜਾਣੂ ਹੋਇਆ ਕਿ ਦੇਸ਼ ਦੇ ਅੰਦਰ ਲਗਭਗ 9 ਲੱਖ 9 ਲੱਖ 64 ਹਜ਼ਾਰ ਤੋਂ ਉੱਪਰ ਕੋਸਤਾ 9 ਲੱਖ 64 ਹਜ਼ਾਰ ਤੋਂ ਉੱਪਰ ਕੋਸਤਾ ਸਰਕਾਰੀ ਅਦਾਰਿਆਂ ਦੇ ਅੰਦਰ ਸਰਕਾਰੀ ਅਦਾਰਿਆਂ ਦੇ ਅੰਦਰ 9 ਲੱਖ 40000 ਤੋਂ ਉੱਪਰ ਕੋਸਾ ਖਾਲੀ ਬੰਜਾਇ ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਸਾਡੇ ਸ਼ੈਡਿਊਲ ਕਾਸ ਸਲੂਟ ਰਾਈਟਸ ਜਦਾਕਰ ਕਲਾਸ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਦਾ ਸੀ ਇਹ ਲਗਾਤਾਰ ਕੋਸ ਦਾ ਨਾਮ ਕਰਨਾ ਵੀ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਦੇਖਦੇ ਐਸਸੀਐਸਟੀ ਲੋਕਾਂ ਨੇ ਧੁੱਕਾ ਕਰ ਦਿੱਤਾ ਕਿਉਂ ਸਰਦਾਰਾਂ ਦੇ ਅੰਦਰ प्रोटेक्शन ड्राम की गई है जो संविधान के अंदर राइट दिता गया गरीब लोगों खत्म करना भारतीय तो जनता पार्टी कह रही है सुमैच जो ड्राइव भारतीय जनता पार्टी ने अपनी मुहम चलाई है मैं सारे पंजाब के शड्यूल कास्ट शड्यूल ट्राइव लोगों को अपील करता कि भारतीय जनता पार्टी की इस ड्राइव का मुकम्मल वाइकआउट किया जाए जलों भी कोई ਸ਼ੇਡੂਲ ਕਾਸਟ ਟੂ ਟ੍ਰਾਇਬਸ ਦੇ ਕਾਰਨ ਭਾਰਤੀ ਜਨਤਾ ਪਾਰਟੀ ਦਾ ਰਵਾਇਦਾ ਉਹਨਾਂ ਦੀ ਵੈਪਰਸ਼ਿਪ ਤੋਂ ਨਹੀਂ ਆਉਂਦਾ ਸੱਤਰਾ ਤੋਂ ਦਾ ਬਾਈਕਾਟ ਕੀਤਾ ਜਾ ਰਿਹਾ ਹੈ ਕਿਉਂਕਿ ਭਾਰਤ ਜਨਤਾ ਪਾਰਟੀ ਬਾਬਾ ਸਾਹਿਬ ਜੀਨਾਓ ਅਤੇ ਬੇਦਖੀ ਦੁਆਰਾ ਬੜਾਏ ਸਬਦਾਨ ਦੇ ਅਗੇਸਟ ਸਬਦਾਨ ਵੀ ਸਪੈਡ ਦੇਗੇ ਅਗੇਸਟ ਜੋ ਜੋ ਰਿਜ਼ਰਵੇਸ਼ਨ ਇਸ ਕਰਕੇ ਮਿਲੀ ਸੀ ਕਿ ਇਹਨਾਂ ਲੋਕਾਂ ਦੇ ਨਾਲ ਸੋਸ਼ਲ ਡਿਸਕ੍ਰਿਮੀਨੇਸ਼ਨ ਹੁੰਦਾਗਾ खत्म करना का लेकिन अब भी एक ही समय गया भारतीय जनता पार्टी की उच आ जी सुरानी पिछले आर एस जी काम कर रही है सारे देश के लोगों खास करके शड्यूल कास्ट शड्यूल ट्राइब के लोगों को अपील है कि भारतीय जनता पार्टी की इस डराइव का जोर विरोध किया जाए और कोई भी मैंबर ना बनाया जाए और मैं बेनती करूंगा साथी ਤੁਹਾਡਾ ਸਭ ਤੋਂ ਪਹਿਲਾਂ ਵੀਡੀਓ ਜੁਤ ਤੋਂ ਵੀ ਤੁਹਾਡਾ ਫਾਦ ਬਹੁਤ ਬਹੁਤ ਧੰਨਵਾਦ ਜੀ ਸਭ ਤੋਂ ਪਹਿਲਾਂ ਤੇ ਮੈਂ ਸਵਾਗਤ ਕਰਨਾ ਸਾਰੇ মিডিਆ ਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਅਕਸਰ ਪ੍ਰੈਸ ਕਾਨਫਰੰਸ ਲਈ ਦਿੱਤਾ ਹੈ ਜਿਵੇਂ ਕਿ ਸਰਕਾਰਯੋਗ ਸਾਡੇ ਵਿਦੇਸ਼ ਮੰਤਰੀ ਸਰਦਾਰ ਰਮਨਦੀਪ ਸਿੰਘ ਈਮਾਨ ਸਾਹਿਬ ਨੇ ਜੋ ਉਨਕਾ ਸੀ ਦਿੱਤਾ ਹੈ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਜੜੀ ਆ ਉਹ ਬਾਬਾ ਸਾਹਿਬ ਵਿਦੇਕਾ ਸਾਹਿਬ ਨੇ ਜੋ ਸੰਵਿਧਾਨ ਸਵਿਧਾ ਅਪਣਾਇਆ ਸੀਗਾ ਉਹ ਇੱਕ ਸਮਾਜ ਦਾ ਸਥਾਪਿਤ ਕਰਨ ਵਾਸਤੇ ਇਕੁਅਲ ਸਮਾਜ ਸਿਰਜਣ ਵਾਸਤੇ ਉਹਦੇ ਵਿੱਚ ਪ੍ਰੋਵੀਜ਼ਨਸ ਪੰਜਾ 55 ਦੀਆਂ ਆਉਂਦੇ ਹੁਣ ਛੇੜ ਪੜਾਏ ਗਏ ਸੀਗੇ ਪਰ ਬੜੇ ਧੋਖਾ ਨਾਲ ਕਰਾ ਪੈ ਰਿਹਾ ਕਿ ਇੱਕ ਪਲਾਨਡ ਇੱਕ ਡਿਜ਼ਾਈਨਡ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਔਲੀ ਔਲੀ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਉੱਤੇ ਉੱਲੀ ਹੋਈ ਹਰ ਇਹਨਾਂ ਦਾ ਐਕਟ ਜਿਹੜਾ ਇਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਸੰਵਿਧਾਨ ਇਹਨੂੰ ਜਿਹੜਾ ਆ ਉਹ ਬਦਲ ਦਿੱਤਾ ਜਾਵੇ ਔਰ ਜੋ ਸੋਖ ਸੁਵਿਧਾ ਜੋ ਕੋਈ ਫੈਸਿਲਿਟੀਆਂ ਇਸ ਸੰਵਿਧਾਨ ਦੇ ਰਾਹੀਂ ਗਰੀਬ ਚੰਕਾਂ ਨੂੰ ਅਨੁਸੂਚਿਤ ਜਾਤੀਆਂ ਨੂੰ ਅਨੁਸੂਚਿਤ ਜਨ ਜਾਤੀਆਂ ਨੂੰ ਕੋਈ ਬੀਸੀ ਕਾਰਜ ਨੂੰ ਜਿਹੜੀਆਂ ਸੁਵਿਧਾ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਸੋ ਇਹਨਾਂ ਨੇ ਇਸ ਵਾਰੀ ਜਿਹੜੀ ਹੁਣੇ ਚੋਣ ਹੋ ਗਈ ਹੈ ਅੱਡੀਆ ਲੋਕ ਸਭਾ ਦੀ ਉਹਦੇ ਵਿੱਚ ਵੀ ਕਿਹਾ ਸੀਗਾ 400 ਤੋਂ ਪਾਰ ਜਾਵਾਂਗੇ ਇਹ ਲਾਬੇਲਾ ਕਿੰਨਾ ਜੇ 300 ਤੋਂ ਪਾਰ ਵੀ ਚਲੇ ਜਾਂਦੇ ਤੇ ਹੁਣ ਤੱਕ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦੇ ਨਹੀਂ ਸਕੀ ਤੇ ਇਹ ਤੇ ਸਲਾਮ ਆ ਘਰਦੇ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਉਸੋਚਾਰੀਤਾ ਕੀ ਸਿਮਟ ਕੇ ਰੱਖ ਦਿੱਤਾ ਔਰ ਇਹ ਆਪਣੀ ਡਰਾਈਵ ਦੇ ਵਿੱਚ ਸਫਲ ਨਹੀਂ ਹੋ ਸਕਿਆ ਅੱਜ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਨਵੇਂ ਢੰਗ ਜਿਹੜੇ ਨੇ ਉਹ ਲੱਭ ਰਹੇ ਨੇ ਸਭ ਤੋਂ ਪ੍ਰੀਅ ਕਾਟਾ ਵਿਗੰਪਲ ਲੈਟਰਲ ਐਂਡ ਰੀਡੀਆ ਜਿਹਦੇ ਰਾਹੀਂ ਯੂਪੀਐਸਸੀ ਇੱਕ ਅਗਜ਼ਾਮ ਲੈਂਦੀ ਆ ਉਹਦੇ ਵਿੱਚ ਤਰਲੇਮਾ ਇਗਜ਼ਾਮ ਹੁੰਦੇ ਨੇ ਤਰਲੇਮਨਾਰੀ ਹੁੰਦੇ ਨੇ ਮੇਨਸ ਹੁੰਦੇ ਨੇ ਕਈ ਤਰ੍ਹਾਂ ਦੇ ਉਹਦੇ ਵਿੱਚ ਜੜੀ ਆ ਉਹ ਸਕਰੀਨਿੰਗ ਹੁੰਦੀ ਆ ਪਰ ਭਾਰਤੀ ਜਨਤਾ ਪਾਰਟੀ ਨੇ ਜੋਇੰਟ ਸੈਕਟਰੀ ਲੈਵਲ ਦੀਆਂ ਡਾਇਰੈਕਟਰ ਲੈਵਲ ਦੀਆਂ 63 ਪੋਸਟਾਂ ਜਿਹੜੀਆਂ ਸੀਗੀਆਂ ਉਹ ਬਿਨਾਂ ਕਿਸੇ ਰਿਜ਼ਰਵੇਸ਼ਨ ਦੇ ਕਿੱਥਾਂ ਫਿਲ ਕਰ ਦਿੱਤੀ ਕਿਉਂਕਿ ਜੇ ਇਲੈਕਟਰਲ ਐਂਟਰੀ ਨਾ ਹੋਵੇ ਤੇ ਇਹਦਾ ਇਹ ਵੀ ਰਿਕਰੂਟਮੈਂਟ ਆ ਕਿ ਥ्रू ਯੂਪੀਐਸਸੀ ਹੋਣੀ ਆ ਪਰ ਯੂਪੀਐਸਸੀ ਦੇ ਥ्रू ਰਿਕਰੂਟਮੈਂਟ ਹੋਏਗੀ ਤੇ ਉਥੇ ਰੈਜ਼ਰਵੇਸ਼ਨ ਦੇ ਬੈਨੀਫਿਟਸ ਦੇਣੇ ਪੈਣਗੇ ਸੋ ਇਹ ਰਾਹ ਲਾ ਲਿਆ ਕਿ ਆਪਾਂ ਲੈਟਰਲ ਐਂਟਰੀ ਕਰ ਲੈਨੇ ਆ ਇਹਦੇ ਵਿੱਚ ਰੈਜ਼ਰਵੇਸ਼ਨ ਦੀ ਐਨਪੀ ਕੋਲ 36 ਸੀਟਾਂ ਭਰ ਲੀਆਂ ਬੜੇ ਦੁੱਖ ਦੀ ਗੱਲ ਆ ਕਿ 36 ਸੀਟਾਂ ਦੇ ਵਿੱਚ ਸਾਡੇ ਐਸਸੀ ਐਂਡ ਐਸਟੀ ਜਿੰਨੇ ਵੀ ਲੋਕ ਨਿਯੁਕਤ ਹੋਏ ਸੀਗੇ ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ ਹੁਣ ਫੇਰ ਡਰਾਈਵ ਚਲਾ ਦਿੱਤੀ 45 ਸੀਟਾਂ ਉਹ ਜਿਹੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਈਪਰ ਹੰਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ ਇੰਡੀਆ ਅਲਾਈንስ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਸੀਟਾਂ ਜਿਹੜੀਆਂ ਸੀ ਤਾਂ ਐਡਵਰਟਾਈਜ਼ ਕੀਤੀਆਂ ਸੀਗੀਆਂ ਉਹਨਾਂ ਨੂੰ ਵਾਪਸ ਲੈਣਾ ਪੈ ਗਿਆ ਔਰ ਇਹ ਏਸ਼ੀਆ ਦੇ ਦਲੋਂ ਚਾਹੁੰਦੇ ਸੀਗੇ ਕਿ ਇਹ 45 ਸੀਟਾਂ ਜਿਹੜੀਆਂ ਨੇ ਇਹ ਵਾਪਸ ਲਈਆਂ ਜਾਣ ਦਿਰੋਂ ਨਹੀਂ ਚਾਹੁੰਦੇ ਕਿਉਂਕਿ ਇਹਨਾਂ ਦੇ ਸਾਹਮਣੇ ਅਸਲੇ ਮਜਬੂਰੀ ਪੜ ਗਈ ਕਿ ਮੇਜਰ ਸਟੇਟਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਔਰ ਉਹਨਾਂ ਦੇ ਵਿੱਚ ਐਸਸੀ ਐਸਟੀ ਪਾਪੂਲੇਸ਼ਨ ਬਹੁਤ ਜ਼ਿਆਦਾ ਆ ਔਰ ਜੇਕਰ ਇਹ ਵਿਰੋਧ ਵੱਧ ਗਿਆ ਤੇ ਫਿਰ ਜਿਹੜੀਆਂ ਚਾਰ ਸੀਟਾਂ ਦੇ ਵਿੱਚ ਚੋਣਾ ਹੋਣਾ ਹੋਣ ਲੱਗੀਆਂ ਉਹਦੇ ਚੋਂ ਭਾਰਤੀ ਜਨਤਾ ਪਾਰਟੀ ਦਾ ਖਾਤਮਾ ਹੋ ਇੱਕ ਕੋਈ ਰੀਜ਼ਨ ਆ ਜਿਹਦੇ ਕਰਕੇ 45 ਸੀਟਾਂ ਨੂੰ ਲੈਟਰਲ ਜਿਹੜੀ ਆ ਐਂਟਰੀ ਇਹਨੂੰ ਫੌਰ ਦਾ ਟਾਈਮ ਬੀਗ ਵਾਪਸ ਲਿਆ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਨੀਅਤ ਆ ਵਾਪਸ ਲੈਣ ਦੀ ਨੀਅਤ ਕੋਈ ਨਹੀਂ ਆ ਵਾਪਸ ਲੈਣ ਦੀ ਐਸਵੇਲੇ ਮਜਬੂਰੀ ਬਣ ਗਈ ਇਹਨਾਂ ਦੀ ਕਿ ਅਸੀਂ ਉਹ ਸੀਟਾਂ ਜਿੱਤੇ ਜਿਹੜੀ ਐਡਵਰਟਾਈਜ਼ਮੈਂਟ ਦਿੱਤੀ ਆ ਉਹਨੂੰ ਵਾਪਸ ਲਈਏ ਸੋ ਅਸੀਂ ਇਸ ਬੀਜੇਪੀ ਦੀ ਸੰਵਿਧਾਨ ਵਿਰੋਧੀ ਨੀਤੀ ਦਾ ਰਿਜ਼ਰਵੇਸ਼ਨ ਵਿਰੋਧੀ ਨੀਤੀ ਦਾ ਹੋਰ ਜ਼ੋਰ ਖੰਡਲ ਕਰਦੇ ਆਂ ਵਿਰੋਧ ਕਰਦੇ ਆਂ ਅੱਜ ਸੱਤਾ ਰੰਨੇ ਆਂ ਹਰ ਐਸਈ ਐਸਟੀ ਕਮਿਊਨਿਟੀ ਦੇ ਹਰ ਮੈਂਬਰ ਨੂੰ ਉਹ ਲੋਕ ਜਿਹੜੇ ਗਰੀਬ ਨੇ ਜਿਨ੍ਹਾਂ ਨੂੰ ਅੱਜ ਤੱਕ ਉਹਨਾਂ ਦੇ ਹੱਕ ਨਹੀਂ ਮਿਲੇ ਜਿਨ੍ਹਾਂ ਦੇ ਨਾਲ ਸਮਾਜਿਕ ਵਿਤਰਾ ਆਰਥਿਕ ਵਿਤਰਾ ਬੜੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ ਉਹ ਬੀਜੇਪੀ ਇਸ ਕੋਤੀ ਚਾਲ ਨੂੰ ਸਮਝਣ ਔਰ ਇਹਨਾਂ ਦਾ ਡਟ ਕੇ ਵਿਰੋਧ ਕਰਨ ਤਾਂ ਕਿ ਬਾਬਾ ਸਾਹਿਬ ਡਾਕਟਰ ਬੀਮਰਾਓ ਅਮੀਰਤਾ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਸੀਗਾ ਜੋ ਉਸ ਸੰਵਿਧਾਨ ਦੀ ਆਤਮਾ ਕਹਿੰਦੀ ਆ ਕਿ ਇਸ ਦੇਸ਼ ਦਾ ਹਰ ਵਸਨੀਕ ਜਿਹੜਾ ਆ ਉਹ ਬਰਾਬਰ ਦਾ ਹੱਕਦਾਰ ਆ ਇੱਕ ਬਰਾਬਰਤਾ ਵਾਲੀ ਜ਼ਿੰਦਗੀ ਜਿਹੜੀ ਆ ਉਹ ਕੋ ਜੀਉਣੀ ਚਾਹੁੰਦਾ ਸੋ ਇਸ ਕਰਕੇ ਅਸੀਂ ਇਹ ਸੰਵਿਧਾਨ ਨੂੰ ਖਤਮ ਨਹੀਂ ਹੋਣ ਦਵਾਗੇ ਜਿੱਥੇ ਜਿੱਥੇ ਵੀ ਇਹ ਜਿਹੜੀ ਔਰੇਆ ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ ਹੈ ਉਹਦਾ ਅਸੀਂ ਖੰਡਨ ਕਰਦੇ ਆਂ ਔਰ ਸਾਰਿਆਂ ਨੂੰ ਮੁਕੀਲ ਕਰਦੇ ਆਂ ਕਿ ਇਸ ਚੀਜ਼ ਦਾ ਜਿਹੜਾ ਹੈ ਕਿ ਰੈਜ਼ਰਵੇਸ਼ਨ ਵਿਰੋਧੀ ਨੀਤੀ ਜਿਹੜੀ ਜਿਤੇ ਪੀ ਨੇ ਅਪਣਾਈ ਆ ਇਹਦਾ ਖੰਡਨ ਕੀਤਾ ਵਾ। ਮੈਂ ਰੈਡੀ ਤੋਂ ਗੋ ਨਾਚਨ ਕਟਾਉਂਦੇ ਹਾਂ ਬਹੁਤ ਇਸ ਤਰ੍ਹਾਂ ਦੇ ਮੇਰੇ মিডিਆ ਦੇ ਸੰਪਰਕ ਸਾਥੀ ਔਰ ਪੰਜਾਬ ਦੇ ਸਾਡੇ ਸਮੂਹ ਆਗੂ ਸਾਹਿਬ ਜੀ ਜੁਰਮੇ ਸਾਹਿਬ ਸਤਿ ਸ਼੍ਰੀ ਅਕਾਲ ਬਹੁਤ ਜਸ ਪਾਸਟ ਇਹਦਾ ਅੱਜ ਤੁਹਾਡੇ ਸਾਹਮਣੇ ਕਿਸੇ ਦਾ ਜਿਹੜਾ ਕੰਬਚ ਆਇਆ ਸੋ ਮੈਂ ਇਹ ਕਹਿ ਸਕਦਾ ਕਿ ਇਸ ਦੇਸ਼ ਦੇ ਅੰਦਰ ਇੱਕ ਮਹਵਾਨੀ ਚਾਤਾਰ ਜਿਸ ਵਿਚਾਰਧਾਰਾ ਦੇ ਵਿੱਚੋਂ ਨਿਕਲਦਾ ਧੋਲ ਦੁਆਰ ਮੌਸੂਮੀ ਦਾ ਤਾਰੀ ਇਹ ਸਭ ਤਾਰਕ ਦੇ ਅੰਦਰ तो समय समय देर दे ना तो सिंगल दल्त है सी एस टी समाज पसला समाज बल्कि जी नागपुर की चारधारा है वो एंटी वूमन भी सो इस करके जो अंदर बच्चियों के उ जबर हों तो मैं कह सकता कि जो खास करके बीजेपी शासित राज ने देखिए उसे कि समय समय के उरतों के उसे बचियों के उ और दल्तों के उ जो अत्याचार दिव्य तस्वीर जगह गलर आदि तो सो थोड़ा बहुत चले जाओ सेस तौर पर जलों की बीजेपी भी सत्ता दे आई है केंद्र के अंदर और तरह दो या अठारह के अंदर एस सी एस टी को डिल्यूट I would agree with the 7th window